ਕੰਟੇਨਰ ਆ ਬਾਈ, ਪੰਦਰਾਂ ਹਜ਼ਾਰ ਕੰਟੇਨਰ ਇੱਕ ਸਮੁੰਦਰੀ ਜਹਾਜ਼ ਦੇ ਵਿੱਚ ਇਹ ਚੜ੍ਹਦਾ। ਪੰਦਰਾਂ ਹਜ਼ਾਰ ਕੰਟੇਨਰ ਤੇ ਚਾਲੀ ਫੁੱਟਾ ਕੰਟੇਨਰ। ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਲੁਧਿਆਣੇ ਤੋਂ ਕਹਿ ਲਈਏ ਫਿਰੋਜ਼ਪੁਰ ਤੱਕ ਲਾਈਨ ਲੱਗ ਜੂਗੀ ਕੰਟੇਨਰਾਂ ਦੀ ਜੇ ਜੋੜਨ ਲੱਗ ਗਏ ਤਾਂ।
ਪੰਜਾਬੀਆਂ ਨੇ ਜਿਵੇਂ ਆਪਣੇ ਪਾਕਿਸਤਾਨ ਚੋਂ ਹਿਜਰਤ ਕਰਕੇ ਆਏ ਸੀ ਨਾ ਉਜਾੜਾ ਜਦੋਂ ਪਿਆ ਸੀ ਸਮਾਨ ਆਪਦਾ ਲੈ ਕੇ, ਉਵੇਂ ਪੰਜਾਬੀ ਆਪਦੇ ਬੁਲਟ, ਟਰੈਕਟਰ ਜੋ ਵੀ ਆ ਸਾਰਾ ਕੁਝ ਬਾਹਰ ਲਈ ਜਾਂਦੇ ਬਈ।
ਜੀ, ਹੂੰ
ਆ ਦੇਖ ਕਿੰਨੇ ਹੁਣ ਚਾਰ ਚਾਰ ਪੰਜ ਪੰਜ ਛੇ ਛੇ ਬੁਲਟ।
ਤੁਸੀਂ ਆਹ ਦੇਖੋ ਬੁਲਟ ਪੈਕ ਕੀਤੇ ਪਏ ਆ ਮਿੱਤਰੋ, ਇਹ ਬੁਲਟ ਬਾਹਰ ਜਾਣੇ ਆ ਹੁਣ ਆਪਣੇ। ਆ ਬਾਈ ਪ੍ਰੀਤ ਆ ਜਿਹੜਾ ਧਰਮਕੋਟ ਦਾ, ਉਹਨੇ ਆ ਤਿਆਰ ਕੀਤਾ ਸੀ ਬੁਲਟ, ਤੁਹਾਡੇ ਸਾਹਮਣੇ ਆ। ਇਹ ਬੁਲਟ ਦੀ ਮੈਂ ਫੋਟੋ ਲਾਉਂਗਾ, ਜੇ ਮੇਰੇ ਕੋਲ ਹੋਈ ਤਾਂ ਮੈਂ ਇੱਧਰ ਲਾ ਦੂੰਗਾ ਵੀ ਇਹ ਬੁਲਟ ਜਾਣਾ।
ਠੀਕ ਆ। ਆ ਮੰਜੇ ਪਏ ਆ, ਇਹ ਮੰਜੇ ਬਾਹਰ ਜਿਵੇਂ ਜ਼ਿਮੀਂਦਾਰਾਂ ਨੇ ਲੈ ਕੇ ਜਾਣੇ ਆ ਆਪਦੇ ਸ਼ੌਂਕੀਆ ਤੌਰ ਤੇ ਹਨਾ ਲਾਣਾ।
ਓਕੇ ਜੀ। ਹਾਂਜੀ ਹਾਂਜੀ।
ਤੇ ਇਹ ਸਾਰੇ ਮੰਜੇ ਪੰਜਾਬੀ ਮਤਲਬ ਇਹਦਾ ਪੂਰਾ ਪੁਰਾਣਾ ਕਲਚਰ
ਆਹ ਦੇਖੋ ਪੰਜਾਬੀਆਂ ਨੇ ਬਾਈ ਮੰਜੇ ਵੀ ਬਾਹਰ ਲੈ ਜਾਣੇ ਸ਼ੁਰੂ ਕਰਤੇ।
ਦੇ ਬਰਛੇ, ਸੋਟੀਆਂ, ਭੰਗੜੇ ਪਾਉਣ ਦਾ ਸਮਾਨ ਪਰ।
ਆਹ ਦੇਖੋ ਮਿੱਤਰੋ, ਆਹ ਦੇਖੋ, ਉਹ ਜਾਲੀ ਤੋਂ ਪਰਲੇ ਪਰਲੇ ਪਾਸੇ ਵਾਲਾ ਸਮਾਨ ਹਵਾਈ ਜਹਾਜ਼ ਦੇ ਵਿੱਚ ਜਾਣਾ ਤੇ ਔਰਲੇ ਔਰਲੇ ਪਾਸੇ ਵਾਲਾ ਸਮਾਨ ਜਾਣਾ ਸਮੁੰਦਰੀ ਜਹਾਜ਼ ਦੇ ਵਿੱਚ। ਅੱਜ ਨਾ ਮਿੱਤਰੋ ਤੁਹਾਨੂੰ ਆਪਾਂ ਆਪਣੇ ਪੰਜਾਬ ਦਾ ਉਹ ਪੱਖ ਦਿਖਾਉਣਾ ਜਿਹਦੇ ਬਾਰੇ ਤੁਸੀਂ ਲੋਕਾਂ ਦੇ ਮੂੰਹਾਂ ਤੋਂ ਸੁਣਿਆ ਹੋਊਗਾ ਪਰ ਕਦੇ ਉਹਦੇ ਬਾਰੇ ਜਾਣਕਾਰੀ ਨਹੀਂ ਹੋਊਗੀ, ਕਦੇ ਆਪਾਂ ਦੇਖਿਆ ਨਹੀਂ ਉਹ ਚੀਜ਼। ਆਹ ਜਿਹੜੀ ਟ੍ਰੇਨ ਤੁਸੀਂ ਦੇਖ ਰਹੇ ਹੋ, ਜਿਹਨੂੰ ਮੈਂ ਤੁਹਾਨੂੰ ਆਹ ਟ੍ਰੇਨ ਦਿਖਾ ਰਿਹਾ, ਇਹ ਟ੍ਰੇਨ ਰਾਹੀਂ ਬਾਹਰੋਂ ਸਮਾਨ ਇੰਡੀਆ ਦੇ ਵਿੱਚ ਇੰਪੋਰਟ ਹੁੰਦਾ। ਜਿਵੇਂ ਬਾਹਰੋਂ ਆਪਾਂ ਕੋਈ ਗੱਡੀਆਂ ਮੰਗਾਉਣੇ ਆ, ਬਾਹਰਲੀਆਂ ਚੀਜ਼ਾਂ ਮੰਗਾਉਣੇ ਆ, ਬਾਹਰੋਂ ਕੁਛ ਮੰਗਾਉਣੇ ਆ, ਉਹ ਇੱਦਾਂ ਇੰਪੋਰਟ ਹੁੰਦਾ। ਅਤੇ ਜਿਹੜੇ ਆਪਣੇ ਵਾਲੇ ਪੰਜਾਬੀਆਂ ਨੂੰ ਇੱਕ ਨਵਾਂ ਸ਼ੌਂਕ ਆ ਕਹਿ ਲਈਏ ਕਿ ਪੰਜਾਬੀ ਉੱਧਰ ਆਪਣਾ ਪੰਜਾਬ ਵਸਾ ਰਹੇ ਆ, ਉੱਧਰ ਨੂੰ ਟਰੈਕਟਰ ਲਿਜਾ ਰਹੇ ਆ, ਜੀਪਾਂ ਲਿਜਾ ਰਹੇ ਆ, ਬੁਲਟ ਲਿਜਾ ਰਹੇ ਆ, ਹੋਰ ਵੀ ਘਰੇਲੂ ਸਮਾਨ ਮੈਂ ਅੱਗੇ ਦਿਖਾਊਂਗਾ ਜਿਹੜਾ ਜਿਹੜਾ ਪੈਕ ਹੋ ਕੇ ਚੜ੍ਹਨ ਲਈ ਤਿਆਰ ਆ। ਕੰਟੇਨਰ ਆ ਬਾਈ, ਪੰਦਰਾਂ ਹਜ਼ਾਰ ਕੰਟੇਨਰ ਇੱਕ ਸਮੁੰਦਰੀ ਜਹਾਜ਼ ਦੇ ਵਿੱਚ ਇਹ ਚੜ੍ਹਦਾ। ਪੰਦਰਾਂ ਹਜ਼ਾਰ ਕੰਟੇਨਰ ਤੇ ਚਾਲੀ ਫੁੱਟਾ ਕੰਟੇਨਰ। ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਲੁਧਿਆਣੇ ਤੋਂ ਕਹਿ ਲਈਏ ਫਿਰੋਜ਼ਪੁਰ ਤੱਕ ਲਾਈਨ ਲੱਗ ਜੂਗੀ ਕੰਟੇਨਰਾਂ ਦੀ ਜੇ ਜੋੜਨ ਲੱਗ ਗਏ ਤਾਂ। ਇੰਨਾ ਕੰਟੇਨਰ ਇੱਕ ਜਹਾਜ਼ ਦੇ ਵਿੱਚ ਚੜ੍ਹਦਾ। ਜਿਹੜੀ ਆਹ ਮਸ਼ੀਨ ਹੈ ਡੇਢ ਦੋ ਕਰੋੜ ਦੀ ਮਸ਼ੀਨ ਹੈ ਜਿਹਦੇ ਨਾਲ ਇਹ ਕੰਟੇਨਰ ਚੱਕਿਆ ਜਾਂਦਾ, ਇੰਨਾ ਭਾਰਾ ਕੰਟੇਨਰ। ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਕਿੰਨੀ ਮਿਹਨਤ ਤੇ ਮੁਸ਼ੱਕਤ ਦੇ ਨਾਲ ਇਹ ਚੀਜ਼ਾਂ ਬਾਹਰ ਜਾਂਦੀਆਂ। ਆਹ ਉਹ ਬੰਦੇ ਆ ਬਾਈ ਜਿਹੜੇ ਮੈਂ ਹੁਣ ਤੁਹਾਨੂੰ ਮਿਲਾਊਂਗਾ। ਇਹ ਬੰਦਿਆਂ ਦੇ ਸਿਰ 'ਤੇ ਸਾਰਾ ਸਮਾਨ ਬਾਹਰ ਜਾਂਦਾ ਤੇ ਬਾਹਰੋਂ ਆਉਂਦਾ ਹਨਾ। ਇਹਨਾਂ ਦਾ ਮੈਂ ਨੰਬਰ ਉੱਤੇ ਪਾਊਂਗਾ, ਇਹਨਾਂ ਨਾਲ ਤੁਸੀਂ ਸੰਪਰਕ ਕਰਨਾ ਮਿੱਤਰੋ। ਜੇ ਤੁਸੀਂ ਕੋਈ ਵੀ ਚੀਜ਼ ਬਾਹਰ ਭੇਜਣੀ ਹੈ ਜਾਂ ਮੰਗਾਉਣੀ ਹੈ, ਇਹਨਾਂ ਤੋਂ ਬਿਨਾਂ ਇਹ ਚੀਜ਼ ਪੋਸੀਬਲ ਨਹੀਂ। ਜੇ ਇਹਨਾਂ ਨੂੰ ਮਿਲੋਗੇ ਫੇਰ ਹੀ ਤੁਹਾਡਾ ਕੰਮ ਹੋਣਾ। ਇਕਲੌਤੇ ਬੰਦੇ ਆ ਲੁਧਿਆਣੇ ਦੇ ਵਿੱਚ, ਨੰਬਰ ਉੱਤੇ ਚੱਲਦਾ। ਤੁਸੀਂ ਆਹ ਦੇਖੋ ਬੁਲਟ ਪੈਕ ਕੀਤੇ ਪਏ ਆ ਮਿੱਤਰੋ, ਇਹ ਬੁਲਟ ਬਾਹਰ ਜਾਣੇ ਆ ਹੁਣ ਆਪਣੇ। ਆ ਬਾਈ ਪ੍ਰੀਤ ਆ ਜਿਹੜਾ ਧਰਮਕੋਟ ਦਾ, ਉਹਨੇ ਆ ਤਿਆਰ ਕੀਤਾ ਸੀ ਬੁਲਟ, ਤੁਹਾਡੇ ਸਾਹਮਣੇ ਆ। ਇਹ ਬੁਲਟ ਦੀ ਮੈਂ ਫੋਟੋ ਲਾਉਂਗਾ, ਜੇ ਮੇਰੇ ਕੋਲ ਹੋਈ ਤਾਂ ਮੈਂ ਇੱਧਰ ਲਾ ਦੂੰਗਾ ਵੀ ਇਹ ਬੁਲਟ ਜਾਣਾ। ਬਾਕੀ ਜਾਣਕਾਰੀ ਆਪਾਂ ਲੈਣੇ ਆ, ਆਜੋ ਜੀ।
ਬਾਈ ਇਹ ਇਹ ਪੰਜਾਬੀਆਂ ਨੇ ਜਿਵੇਂ ਆਪਣੇ ਪਾਕਿਸਤਾਨ ਚੋਂ ਹਿਜਰਤ ਕਰਕੇ ਆਏ ਸੀ ਨਾ, ਉਜਾੜਾ ਜਦੋਂ ਪਿਆ ਸੀ ਸਮਾਨ ਆਪਦਾ ਲੈ ਕੇ, ਉਵੇਂ ਪੰਜਾਬੀ ਆਪਦੇ ਬੁਲਟ, ਟਰੈਕਟਰ ਜੋ ਵੀ ਆ ਸਾਰਾ ਕੁਝ ਬਾਹਰ ਲਈ ਜਾਂਦੇ ਬਈ।
ਜੀ, ਹੂੰ
ਆ ਦੇਖ ਕਿੰਨੇ ਹੁਣ ਚਾਰ ਚਾਰ ਪੰਜ ਪੰਜ ਛੇ ਛੇ ਬੁਲਟ ਇਹ ਮੇਰੇ ਹੀ ਆ ਹਨਾ।
ਜੀ ਜੀ।
ਇਧਰਲੇ ਪਾਸੇ ਜਿਵੇਂ ਆ ਜਿਵੇਂ।
ਉਹ ਦੇ ਇੱਕ ਇੱਕ ਉਹ ਬੁਲਟ ਆਪਣਾ ਖੜਾ ਇੱਧਰ, ਠੀਕ ਆ।
ਓਕੇ ਜੀ,
ਆ ਮੰਜੇ ਪਏ ਆ, ਇਹ ਮੰਜੇ ਬਾਹਰ ਜਿਵੇਂ ਜ਼ਿਮੀਂਦਾਰਾਂ ਨੇ ਲੈ ਕੇ ਜਾਣੇ ਆ ਆਪਦੇ ਸ਼ੌਂਕੀਆ ਤੌਰ ਤੇ ਹਨਾ ਲਾਵਾ।
ਓਕੇ ਜੀ, ਹਾਂਜੀ ਹਾਂਜੀ।
ਤੇ ਇਹ ਸਾਰੇ ਮੰਜੇ ਪੰਜਾਬੀ, ਮਤਲਬ ਇਹਦਾ ਪੂਰਾ ਪੁਰਾਣਾ ਕਲਚਰ ਹੋਵੇ ਬਿਲਕੁਲ
ਆਹ ਦੇਖੋ ਪੰਜਾਬੀਆਂ ਨੇ ਬਈ ਮੰਜੇ ਵੀ ਬਾਹਰ ਲੈ ਜਾਣੇ ਸ਼ੁਰੂ ਕਰਤੇ ਜੀ।
ਸਾਰਾ ਪੰਜਾਬ ਚੱਲਦੀ ਮਿਲੇ।
ਲੋਕ ਆਪਦਾ ਸਾਰਾ ਲੋੜੀਂਦਾ ਸਮਾਨ ਪੰਜਾਬ ਦੇ ਵਿੱਚੋਂ ਚੱਕ ਚੱਕ ਕੇ ਕੈਨੇਡਾ, ਅਮਰੀਕਾ ਲੈ ਕੇ ਜਾ ਰਹੇ ਆ ਬਾਈ, ਦੇਖ ਸਕਦੇ।
ਉਹ ਬੁਲਟ ਆਪਣਾ ਆਸਟ੍ਰੇਲੀਆ ਵਾਲਾ ਬਈ।
ਅੱਛਾ, ਉਹ ਵਾਲਾ ਉਹ ਖੜਾ ਇੱਕ।
ਹਾਂ,
ਜੀ ਜੀ ਜੀ। ਅੱਗੇ ਬਾਈ ਦੇਖੋ ਕੀ ਕੁਛ ਪਿਆ ਇੱਥੇ ਨਾ, ਅੱਧੇ ਚੀਜ਼ਾਂ ਦਾ ਹਿਸਾਬ ਨਹੀਂ ਲਾ ਸਕਦੇ ਵੀ ਕਿਹੜੀ ਕਿਹੜੀ ਚੀਜ਼ ਇੱਥੇ ਤੁਹਾਨੂੰ ਮਿਲੂਗੀ। ਜਿਹੜੀਆਂ ਇਹ ਸਾਰੀ ਜਿਹੜੀ ਬੰਦਰਗਾਹ ਦਾ ਸਾਰਾ ਸਮਾਨ ਆ ਨਾ ਬਾਹਰ ਜਾਂਦਾ ਇੱਥੋਂ। ਇੱਥੋਂ ਮੰਨ ਕੇ ਚਲੋ ਇੱਥੋਂ ਗਾਹਾਂ ਕਿੱਥੇ ਜਾਂਦਾ?
ਦੇਖ ਆ ਦੇਖ ਬਈ, ਆ ਦੇਖ ਬਰਛੇ, ਸੋਟੀਆਂ, ਭੰਗੜੇ ਪਾਉਣ ਦਾ ਸਮਾਨ ਕਰ।
ਇਹ ਸਿੱਧਾ ਹੀ ਜਾਂਦਾ ਜੀ। ਆਹ ਦੇਖੋ ਮਿੱਤਰੋ, ਆਹ ਦੇਖੋ ਨਾਗਣੀ ਹੋ ਗਈ, ਬਰਛਾ ਹੋ ਗਿਆ, ਆ ਡਾਂਗਾ ਡੂੰਗਾ ਦੇਖ ਸਕਦੇ ਹੋ, ਕਿਰਪਾਨਾਂ ਕਿਰਪੂਨਾਂ, ਕਿੰਨਾ ਕੁਛ ਸ਼ਸਤਰ ਵਗੈਰਾ ਹਨਾ। ਇਹ ਹੁੰਦਾ ਮਿੱਤਰੋ ਸ਼ੌਂਕ ਹਨਾ, ਦੇਖ ਸਕਦੇ ਹੋ ਤੁਸੀਂ ਕਿੰਨਾ ਕੁਝ ਇੱਥੇ ਪਿਆ ਯਾਰ। ਕੁਛ ਕੁ ਚੀਜ਼ਾਂ ਤਾਂ ਮੈਂ ਤੁਹਾਨੂੰ ਦਿਖਾਈਆਂ, ਇੱਕ ਕਹਿ ਲਈਏ ਵੀ ਸੌ ਪਰਸੈਂਟ ਚੋਂ ਇੱਕ ਅੱਧਾ ਪਰਸੈਂਟ ਮੈਂ ਤੁਹਾਨੂੰ ਦਿਖਾ ਸਕਿਆ। ਇੰਨਾ ਸਮਾਨ, ਇੰਨੀਆਂ ਤਰ੍ਹਾਂ ਦੀਆਂ ਕਿਸਮਾਂ ਦਾ ਸਮਾਨ ਇੱਥੇ ਜਿਹੜਾ ਬਾਹਰ ਭੇਜਣਾ, ਇਹ ਇੰਡੀਆ ਤੋਂ ਐਕਸਪੋਰਟ ਹੋਣਾ ਬਾਹਰਲੇ ਦੇਸ਼ ਵਿੱਚ, ਕੈਨੇਡਾ, ਅਮਰੀਕਾ ਦੇ ਵਿੱਚ, ਜਿੱਥੇ ਵੀ ਬੰਦਾ ਬੈਠਾ ਨਾ। ਕਈਆਂ ਨੂੰ ਸ਼ੌਂਕ ਹੁੰਦਾ ਯਾਰ ਵੀ ਪੰਜਾਬ ਦੇ ਵਿੱਚੋਂ ਆਏ ਆ ਅਤੇ ਪੰਜਾਬ ਦੇ ਵਿੱਚੋਂ ਕੋਈ ਚੀਜ਼ ਆਪਾਂ ਮੰਗਾਈਏ, ਵੀ ਜਿੱਧਰੋਂ ਉੱਧਰ ਬੁਲਟ ਚਲਾਇਆ, ਉੱਧਰ ਫੋਰਡ ਚਲਾਇਆ ਨਾ ਬਾਪੂ ਵਾਲਾ, ਵੀ ਇੱਧਰ ਮੰਗਾਈਏ ਯਾਰ, ਉਹ ਸਵਾਦ ਆਪਾਂ ਕੈਨੇਡਾ, ਅਮਰੀਕਾ ਦੇ ਵਿੱਚ ਲਈਏ। ਉਹ ਹੁਣ ਸ਼ੌਂਕ ਪੂਰਾ ਵੀ ਹੋ ਰਿਹਾ ਕਹਿ ਸਕਦੇ ਹੋ ਤੁਸੀਂ ਹੈ ਨਾ। ਅਤੇ ਬਾਕੀ ਇੱਧਰਲੇ ਪਾਸੇ ਜਿਵੇਂ ਬਾਈ ਦਾ ਬੁਲਟ ਤਿਆਰ ਕੀਤਾ ਜਾ ਰਿਹਾ ਬਾਹਰ ਹੈ ਨਾ, ਇਹ ਵੀ ਕੁਛ ਕੁ ਟਾਈਮ ਦੇ ਵਿੱਚ ਹੀ ਬਾਹਰ ਪਹੁੰਚ ਜਾਂਦਾ ਅਤੇ ਆਪਣੇ ਪੰਜਾਬੀਆਂ ਦਾ ਬਹੁਤ ਵੱਡਾ ਸ਼ੌਂਕ ਜਿਹੜਾ ਪੂਰਾ ਹੋ ਜਾਂਦਾ। ਉਹ ਜਾਲੀ ਤੋਂ ਪਰਲੇ ਪਰਲੇ ਪਾਸੇ ਵਾਲਾ ਸਮਾਨ ਹਵਾਈ ਜਹਾਜ਼ ਦੇ ਵਿੱਚ ਜਾਣਾ ਅਤੇ ਔਰਲੇ ਔਰਲੇ ਪਾਸੇ ਵਾਲਾ ਸਮਾਨ ਜਾਣਾ ਸਮੁੰਦਰੀ ਜਹਾਜ਼ ਦੇ ਵਿੱਚ। ਇਹ ਵੀ ਇੱਕ ਕਿਸਮ ਦਾ ਸਿਸਟਮ ਹੁੰਦਾ। ਹੁਣ ਆਹ ਦੇਖੋ ਇੱਧਰਲੇ ਪਾਸੇ ਪੂਰਾ ਮੰਨ ਕੇ ਚੱਲੋ ਤੁਹਾਡਾ ਸੇਫਟੀ ਦੇ ਨਾਲ ਜਾਊਗਾ। ਤੁਹਾਨੂੰ ਮੈਂ ਬੰਦੇ ਦਾ ਨੰਬਰ ਵੀ ਉੱਤੇ ਪਾਊਂਗਾ ਜਿਹੜਾ ਇਹ ਸਮਾਨ ਪੂਰੀ ਸੇਫਟੀ ਦੇ ਨਾਲ ਭੇਜਦੇ ਆ, ਫੁੱਲ ਗਾਰੰਟੀ ਵਾਲੇ ਬੰਦੇ ਆ ਜੀ। ਨੰਬਰ ਉੱਤੇ ਸ਼ੁਰੂ ਤੇ ਵੀਡੀਓ ਦੇ ਵਿੱਚ ਚੱਲੀ ਵੀ ਜਾਂਦਾ ਅਤੇ ਬਾਈਆਂ ਦਾ ਆਫਿਸ ਆ ਜਿਹੜਾ ਤੁਹਾਨੂੰ ਮੈਂ ਦਿਖਾ ਚੁੱਕਿਆ ਪਹਿਲਾਂ ਵੀ ਹੈ ਨਾ। ਅਤੇ ਇੱਥੇ ਤੁਹਾਨੂੰ ਮੰਨ ਕੇ ਚੱਲੋ ਸਾਰੀ ਸੁਵਿਧਾ ਮਿਲ ਜੂਗੀ ਬਾਹਰ ਭੇਜਣ ਦੇ ਲਈ। ਜਿਵੇਂ ਵੀ ਤੁਸੀਂ ਜਿਹੜਾ ਵੀ ਸਮਾਨ ਭੇਜਣਾ, ਬਸ ਇਹਨਾਂ ਨੂੰ ਇੱਕ ਫੋਨ ਲਾਉਣਾ। ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ।